Punjab ਪੁਲਿਸ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਹਮੇਸ਼ਾ ਹੀ ਕਈ ਵਾਰ ਸਵਾਲਾਂ ਦੇ ਘੇਰੇ ਦੇ ਵਿੱਚ ਖੜ ਜਾਂਦੀ ਹੈ, ਕਿਉਂਕਿ ਤਾਜ਼ਾ ਮਾਮਲਾ ਸੁਲਤਾਨਪੁਰ ਲੋਧੀ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਨੌਜਵਾਨ ਦੀ ਪੁਲਿਸ ਦੀ ਕਸਟਡੀ ਦੇ ਵਿੱਚ ਮੌਤ ਹੋ ਗਈ, ਜਿਸ ਤੋਂ ਬਾਅਦ ਪੀੜਤ ਪਰਿਵਾਰ ਦੇ ਵੱਲੋਂ ਪੁਲਿਸ ਅਧਿਕਾਰੀਆਂ ਦੇ ਉੱਤੇ ਗੰਭੀਰ ਇਲਜ਼ਾਮ ਲਗਾਏ ਤੇ ਇਨਸਾਫ ਦੀ ਮੰਗ ਦੇ ਵਾਸਤੇ ਉਹਨਾਂ ਦੇ ਵੱਲੋਂ ਧਰਨਾ ਲਗਾਇਆ ਗਿਆ। ਪਰਿਵਾਰ ਦਾ ਦੋਸ਼ ਹੈ ਕਿ ਪੁਲਿਸ ਨੇ ਨੌਜਵਾਨ ਦੇ ਉੱਤੇ ਤਸ਼ੱਦਦ ਕੀਤਾ, ਜਿਸ ਕਰਕੇ ਉਸ ਦੀ ਮੌਤ ਹੋਈ ਹੈ ਤੇ ਅਜਿਹੇ ਅਧਿਕਾਰੀਆਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇਹਨੂੰ ਖੁਦ ਇਹਨਾਂ ਨੇ ਮਾਰਿਆ ਹੀ ਉਹ ਰਾਤ ਸਾਰੀ ਪੁਲਿਸ ਨੇ ਕੁੱਟ-ਕੁੱਟ ਕੇ। ਮਸੀਤਾਂ ਦੇ ਬੰਦੇ ਆਪ ਨਾਲ ਕੋਲ ਖੜੋ ਕੇ ਬਤਾਉਂਦੇ ਰਹੇ, ਸਾਡਾ ਮੁੰਡਾ ਮਾਰਤਾ ਇਹਨਾਂ ਨੇ ਰਾਤ। ਮਰੇ ਹੋਏ ਨੂੰ ਇੱਥੇ ਹਸਪਤਾਲ ਚੱਕ ਲਿਆਏ, ਮਰੇ ਹੋਏ ਨੂੰ ਹਸਪਤਾਲ ਕਾਹਦੇ ਲਈ ਲਿਆਏ ਤੁਸੀਂ? ਉਹਦੇ ਥਾਣੇ ਪਿਆ ਰਹਿਣ ਦੋ, ਉਹ ਅਸੀਂ ਆ ਕੇ ਆਪੇ ਚੱਕ ਲੈਂਦੇ।
ਸਾਡੇ ਸਾਹਮਣੇ ਵੀ ਕੱਲ ਹਟਾਇਆ।
ਅਸੀਂ ਉੱਥੇ ਸੀਗੇ, ਅਸੀਂ ਬਲਦੇਵ ਜਿਹੜਾ ਵਾ, ਬਲਦੇਵ ਏਦਾਂ ਗਲੇ ਤੇ ਹੱਥ ਰੱਖ ਕੇ ਬੋਲਦਾ, ਉਹਨੂੰ ਅਸੀਂ ਕਿਹਾ ਕਿ ਭਾਜੀ ਮਾਰਨਾ ਮਾਰਨਾ, ਬੱਚੇ ਮਰ ਜਾਣਗੇ।
ਠੀਕ ਆ, ਰਾਤੀ
ਇਹਨਾਂ ਨੇ ਰਾਤ ਉਹ ਕੁੱਟਣੀ ਕੁੱਟੇ ਮੁੰਡੇ, ਉਹ ਕੁੱਟਣੀ ਕੁੱਟੇ। ਹੁਣ ਜਦੋਂ ਸਾਡਾ ਮੁੰਡਾ ਮਰ ਗਿਆ, ਉਦੋਂ ਇਹ ਸਾਰੀ ਪੁਲਿਸ ਕੁੱਤਿਆਂ ਵਾਂਗੂ ਇਕੱਠੀ ਹੋ ਕੇ ਤੇ ਹਸਪਤਾਲ ਲੈ ਆਏ ਸਾਡੇ ਮੁੰਡੇ ਨੂੰ। ਹੈਂ, ਅਸੀਂ ਆਈ ਤਾਂ ਧੱਕਣੇ ਆ ਪੂਰੇ, ਅਸੀਂ ਛੱਡਣੇ ਥੋੜੀ ਆ। ਤੁਸੀਂ ਪੂਰੀ ਪੂਰੀ ਲਾਉਣੀ ਆ ਖਬਰ, ਪੂਰੀ ਖਬਰ ਲੱਗੂਗੀ। ਪਰ ਪੁਲਿਸ ਨੇ ਸਾਡੇ ਨਾਲ ਏਦਾਂ ਕੀਤੀ, ਪੁਲਿਸ ਦਾ ਨਹੀਂ ਨੱਕ ਨਾਲ ਕੀੜਾ ਕਢਾਉਣਾ।
ਮੇਰਾ ਨਾਮ ਜੀ ਰਾਹੁਲ ਆ। ਭਰਾ ਮੇਰੇ ਨੂੰ ਇਹਨਾਂ ਨੇ ਚੱਕਿਆ ਸੀਗਾ ਸ਼ੱਕ ਤੌਰ ਤੇ, ਠੀਕ ਹੈ ਜੀ। ਦੁਪਹਿਰ ਨੂੰ ਵੀ ਕੁੱਟਿਆ ਵਾ, ਰਾਤ ਨੂੰ ਪੰਚਾਇਤ ਮੈਂਬਰ ਨੇ ਆਣ ਕੇ ਰਲ ਕੇ ਕੁੱਟਿਆ ਵਾ, ਠੀਕ ਹੈ ਜੀ। ਉੱਥੇ ਮੁੱਕ ਗਿਆ ਵਾ ਤਾਂ ਸੁਬਾਹ ਇਹ ਚਿੱਟਾ ਪਲਾਉਂਦੇ ਸੀਗੇ ਉਹਨੂੰ ਵੀ ਉੱਠ ਉੱਠ, ਕੁਛ ਨਹੀਂ ਹੋਇਆ, ਚਿੱਟਾ ਪੀ।
ਤੁਸੀਂ ਨਾਲ ਹੀ ਸੀਗੇ?
ਹਾਂਜੀ, ਮੈਂ ਨਾਲ ਹੀ ਸੀਗਾ।
ਪੁੱਛਗਿੱਛ ਲਈ ਦੋਵਾਂ ਭਰਾਵਾਂ ਨੂੰ ਲਿਆਂਦਾ ਗਿਆ ਸੀ?
ਹਾਂਜੀ, ਦੋਵਾਂ ਭਰਾਵਾਂ ਨੂੰ ਲਿਆਂਦਾ ਗਿਆ।
ਮਾਮਲਾ ਕੀ ਸੀ ਪੂਰਾ?
ਤੇ ਤੁਹਾਨੂੰ ਕਿੱਦਾਂ
ਮਾਮਲਾ ਕੁਛ ਨਹੀਂ ਸੀਗਾ, ਸਰਪੰਚ ਦਾ ਮੁੰਡਾ ਟੀਕਾ ਲਾ ਕੇ ਆ ਮੁੱਕ ਗਿਆ। ਸਾਨੂੰ ਫੋਨ ਕੀਤਾ ਸੀਗਾ, ਦੇਖ ਕੇ ਆ, ਉਹ ਵੀ ਆਇਆ ਨਹੀਂ ਘਰੇ। ਮੈਂ ਦੇਖਣ ਗਿਆ, ਫਿਰ ਆਣ ਕੇ ਇਹਨਾਂ ਨੂੰ ਦੱਸਿਆ ਵਾ, ਇਸੇ 'ਚ ਮੈਨੂੰ ਫਸਾਤਾ ਇਹਨਾਂ ਨੇ।
ਤੁਸੀਂ ਦੋਨਾਂ ਭਰਾਵਾਂ ਨੂੰ ਸਿਰਫ?
ਹਾਂਜੀ, ਦੋਵਾਂ ਭਰਾਵਾਂ ਨੂੰ।
ਕੀ ਪੁੱਛਗਿੱਛ ਕੀਤੀ ਗਈ ਪੁਲਿਸ ਵੱਲੋਂ?
ਪੁੱਛਗਿੱਛ ਇਹੋ ਜਿਹੀ ਕੀਤੀ ਗਈ ਆ ਵੀ ਕਿੱਦਾਂ ਮੁੱਕਾ ਵਾ, ਕਿੱਥੋਂ ਲੈ ਕੇ ਆਂਦਾ ਵਾ। ਸਾਨੂੰ ਤੇ ਇੰਨਾ ਪਤਾ ਨਹੀਂ, ਅਸੀਂ ਦੇ ਨਾਲ ਵੀ ਨਹੀਂ ਗਏ। ਹਾਂਜੀ, ਇਹ ਗੱਲ ਹੋਈ।
ਕੀ ਰਾਤ ਹੋਇਆ ਕੀ ਦਰਅਸਲ?
ਰਾਤ ਕੁਛ ਨਹੀਂ, ਇਹ ਆਏ ਸੀਗੇ ਪੰਚਾਇਤ ਮੈਂਬਰ ਗੱਡੀ 'ਚ, ਇਹਨਾਂ ਨੇ ਦਾਰੂ ਵੀ ਪੀਤੀ, ਉਹਨਾਂ ਨੂੰ ਪੈਸੇ ਵੀ ਦਿੱਤੇ ਆ ਤੇ ਇਹਨਾਂ ਨੇ ਬਾਦਾਂ ਸਾਨੂੰ ਸਾਈਡ ਤੇ ਲਿਜਾ ਕੇ ਕੁੱਟਿਆ ਵਾ ਦੋਵਾਂ ਨੂੰ।
ਕਿੰਨੇ ਕੁ ਵਜੇ ਕੀ? ਤੁਹਾਨੂੰ ਦੋਨਾਂ ਨੂੰ?
ਹਾਂਜੀ, ਦੋਵਾਂ ਭਰਾਵਾਂ ਨੂੰ ਕੁੱਟਿਆ ਇਹਨਾਂ ਨੇ। ਤੇ ਉਹ ਮੁੱਕ ਗਿਆ ਵਾ ਤੇ ਇਹਨੂੰ ਚਿੱਟਾ ਪਲਾਉਂਦੇ ਸੀ ਮੁੱਕੇ ਪਏ ਨੂੰ ਵੀ ਪੀ ਪੀ, ਕੁਛ ਨਹੀਂ ਹੋਇਆ। ਹਾਂਜੀ, ਫੇਰ ਹਸਪਤਾਲ ਲੈ ਕੇ ਆਏ ਆ ਤੇ ਬਾਦਾਂ ਹੁਣ ਇੱਥੇ ਬੋਟੀ ਮੁੱਕਾ ਪਿਆ ਸੀਗਾ।
ਨਹੀਂ, ਹਸਪੀਟਲ ਜਦੋਂ ਲਿਆਂਦਾ ਉਦੋਂ ਡੈਥ
ਹਾਂਜੀ।
ਕੋਈ ਨਸ਼ਾ ਪਤਾ ਕਰਦਾ ਸੀ ਪਹਿਲਾਂ ਉਹ?
ਹਾਂਜੀ, ਕਰਦਾ ਹੀ ਥੋੜਾ ਬਹੁਤਾ ਕਰਦਾ ਸੀ, ਇੰਨਾ ਨਹੀਂ ਕਰਦਾ।
ਨਸ਼ਾ ਪਤਾ ਪਹਿਲਾਂ?
ਹਾਂਜੀ।
ਤੇ ਪੁਲਿਸ ਚਿੱਟਾ ਤੁਸੀਂ ਕਹਿ ਰਹੇ ਆਪ ਪਿਆ ਰਹੀ ਸੀ?
ਹਾਂਜੀ, ਆਪ ਭਰਾ ਸੀ। ਹਾਂਜੀ।
ਚਿੱਟਾ ਪੁਲਿਸ ਕੋਲ ਕਿੱਥੋਂ ਆਇਆ?
ਪਤਾ ਨਹੀਂ ਜੀ।
ਹੁਣ ਮੰਗ ਕੀ ਕਰਨੀ ਚਾਹੁੰਦੇ ਹੋ ਤੁਸੀਂ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਨਹੀਂ, ਪੁਲਿਸ ਖਿਲਾਫ ਕਾਰਵਾਈ ਦੀ ਮੰਗ ਕਰਦੇ ਹੋ?
ਹਾਂਜੀ, ਕਰਦੇ ਆ।
ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਜਦੋਂ ਉੱਚ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਕਿ ਮਾਮਲੇ ਦੀ ਨਿਰਪੱਖਤਾ ਦੇ ਨਾਲ ਜਾਂਚ ਕਰਕੇ ਜੋ ਵੀ ਦੋਸ਼ੀ ਹੋਵੇਗਾ, ਉਸ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਦੇਖੋ, ਇੱਕ ਇਨਸੀਡੈਂਟ ਸਾਡੇ ਇੱਥੇ ਰਿਪੋਰਟ ਹੋਇਆ ਹੈਗਾ, ਜਿਹਦੇ ਵਿੱਚ ਅਸੀਂ ਜਿਹੜੀ ਹੁਣ ਕਾਰਵਾਈ ਕਰਵਾ ਰਹੇ ਹੈਗੇ ਹਾਂ ਮੈਜਿਸਟ੍ਰੇਟ ਸਾਹਿਬ ਦੇ ਤੋਂ। ਉਸ ਤੋਂ ਬਾਅਦ ਜੋ ਵੀ ਫੈਕਟਸ ਉਹ ਵੀ ਆਉਣਗੇ, ਉਸ ਹਿਸਾਬ ਨਾਲ ਜੋ ਵੀ ਕਾਰਵਾਈ ਬਣਦੀ ਹੋਏਗੀ ਉਹ ਕਰਾਂਗੇ। ਫਿਲਹਾਲ ਜਿਹੜਾ ਹੈਗਾ ਇਮੀਡੀਏਟਲੀ ਜਿਹੜੀ ਹੈਗੀ ਹੈ, ਅਸੀਂ ਕਾਨੂੰਨ ਮੁਤਾਬਕ ਜੋ ਪ੍ਰਕਿਰਿਆ ਮੁਤਾਬਕ ਜਿਹੜੀ ਹੈਗੀ ਹੈ, ਮੈਜਿਸਟ੍ਰੇਟ ਸਾਹਿਬ ਤੋਂ ਅਸੀਂ ਜਿਹੜੀ ਇਨਕੁਆਇਰੀ।
ਇਹ ਸਰ, ਉਹਨਾਂ ਵੱਲੋਂ ਬੜੇ ਗੰਭੀਰ ਆਰੋਪ ਪੁਲਿਸ ਦੇ ਉੱਤੇ ਲਾਏ ਗਏ ਕਿ ਹਾਂ ਵੀ ਪੁਲਿਸ ਨੇ ਖੁਦ ਚਿੱਟਾ ਦੇ ਰਹੀ ਸੀ ਉਹਨੂੰ, ਕੋਸ਼ਿਸ਼ ਕੀਤੀ ਗਈ, ਕੁੱਟਮਾਰ ਕੀਤੀ ਗਈ। ਇਹ ਇਸ ਤਰ੍ਹਾਂ ਦੇ ਗੰਭੀਰ ਆਰੋਪ ਆ ਜਿਹੜੇ ਪਰਿਵਾਰ ਵੱਲੋਂ ਲਾਏ ਜਾ ਰਹੇ ਆ।
ਦੇਖੋ, ਇਹ ਚੀਜ਼ਾਂ ਇਸ ਇਨੀਸ਼ੀਅਲ ਇਨਵੈਸਟੀਗੇਸ਼ਨ ਇਨੀਸ਼ੀਅਲ ਸਟੇਜਸ ਤੇ ਹੈਗੀ ਹੈ ਤੇ ਜਿਹੜੇ ਜਿਹੜੇ ਫੈਕਟਸ ਹੈਗੇ ਉਹਨਾਂ ਨੂੰ ਵੈਰੀਫਾਈ ਕਰਕੇ ਹੀ ਕਾਰਵਾਈ ਕੀਤੀ ਜਾਊਗੀ। ਐਸੀ ਵੈਸੀ ਅਜੇ ਤੱਕ ਕੋਈ ਗੱਲ ਨਹੀਂ।
ਕਿਸ ਮਾਮਲੇ 'ਚ ਫੜਿਆ ਗਿਆ ਸੀ ਇਹਨੂੰ ਜੀ?
ਇਹਦੇ ਵਿੱਚ ਜਿਹੜਾ ਸੀਗਾ, ਇਹਦੇ ਵਿੱਚ ਕੋਈ ਡਰੱਗਸ ਦਾ ਜਿਹੜਾ ਸੀਗਾ, ਉਸ ਦੇ ਪੁੱਛਗਿੱਛ ਦੇ ਵਿੱਚ ਇਹਨੂੰ ਲਿਆਂਦਾ ਗਿਆ ਸੀਗਾ ਉਸ।
ਪੁੱਛਗਿੱਛ ਦੌਰਾਨ।
ਤੇ ਮੌਤ ਹੋਈ ਕਦੋਂ ਜੀ ਇਹਦੀ?
ਦੇਖੋ, ਇਹ ਸਾਰੇ ਪਾਰਟ ਆਫ ਇਨਵੈਸਟੀਗੇਸ਼ਨ ਹੈਗੀਆਂ, ਪੋਸਟਮਾਰਟਮ ਤੋਂ ਬਾਅਦ ਹੀ ਮੈਂ ਐਗਜ਼ੈਕਟਲੀ ਤੁਹਾਨੂੰ ਦੱਸ ਪਾਊਂਗਾ। ਮੈਂ ਵੀ ਤੁਹਾਡੇ ਸਾਹਮਣੇ ਜਿਹੜੀ ਹੈਗੀ ਹੈ ਵੈਰੀਫਾਈ ਫੈਕਟ ਕਰਨ ਤੋਂ ਬਾਅਦ ਹੀ ਦੱਸਾਂਗਾ।
ਤੇ ਕਸਟਡੀ ਦੌਰਾਨ ਕੋਈ ਦਿੱਕਤ ਆਈ ਸੀ ਇਹਨੂੰ ਜੀ?
ਦੇਖੋ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਵੈਰੀਫਾਈ ਕਰਕੇ ਮੈਂ ਦੱਸ।
ਸਰ, ਕੀ ਨਾਮ ਸੀ ਇਹਨਾਂ ਦਾ ਤੇ ਕਦੋਂ ਲੈ ਕੇ ਆਏ ਸੀ ਇਹਨਾਂ ਨੂੰ?
ਵੀਰਪਾਲ ਸਿੰਘ ਸੀਗਾ ਜੀ। ਇਹ ਮੈਂ ਚੈੱਕ ਕਰਕੇ ਤੁਹਾਨੂੰ ਦੱਸ ਸਕਦਾ।
ਠੀਕ ਹੈ ਸਰ।
ਇਹ ਕੋਈ ਪਹਿਲਾ ਮਾਮਲਾ ਨਹੀਂ ਜਦੋਂ ਪੁਲਿਸ ਕਸਟਡੀ ਦੇ ਵਿੱਚ ਕਿਸੇ ਵਿਅਕਤੀ ਦੀ ਮੌਤ ਹੋਈ ਹੋਵੇ। ਇਸ ਤੋਂ ਪਹਿਲਾਂ ਵੀ ਅਜਿਹੇ ਮਾਮਲੇ ਸਾਹਮਣੇ ਆ ਚੁੱਕੇ ਨੇ, ਜਿਸ ਤੋਂ ਬਾਅਦ ਪੀੜਤ ਪਰਿਵਾਰਾਂ ਦੇ ਵੱਲੋਂ ਇਨਸਾਫ ਵਾਸਤੇ ਧਰਨੇ ਲਗਾਏ ਜਾਂਦੇ ਨੇ। Haqeeqat TV Punjabi ਲਈ ਕਪੂਰਥਲਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ।